ਹੈਲੋ ਜੀ, ਨਮਸਕਾਰ। ਮੈਂ RickyGupta ਐਡਵੋਕੇਟ ਜੀ। ਮੈਂ ਦੱਸਣਾ ਚਾਹੁੰਦਾ ਵੀ ਜਿਸ ਤਰ੍ਹਾਂ ਹੁਣ GST ਦੇ ਰੇਟ ਗੌਰਮੈਂਟ ਆਫ ਇੰਡੀਆ ਨੇ ਘਟਾਏ ਨੇ, ਮੇਨਲੀ ਜਿਹੜਾ ਆਪਣਾ ਇੰਸ਼ੋਰੈਂਸ ਆਪਾਂ ਕਰਾਉਂਦੇ ਹਾਂ, health insurance ਹੈ ਜਾਂ ਲਾਈਫ ਇੰਸ਼ੋਰੈਂਸ, ਆਪਾਂ ਇੰਡੀਵਿਜੂਅਲ ਆਪਾਂ ਆਪਣੇ ਨਾਮ 'ਤੇ ਜਾਂ ਆਪਾਂ ਇੰਡੀਵਿਜੂਅਲ ਜੋ ਵਿਅਕਤੀ ਕਰਾਉਂਦਾ ਹੈ ਕਿਸੇ ਵੀ ਨਾਮ 'ਤੇ ਫੈਮਿਲੀ ਦੇ, ਪਹਿਲਾਂ ਉਹਦੇ ਉੱਪਰ 18% GST ਦਾ ਰੇਟ ਸੀਗਾ। ਇਹ ਨਵੇਂ ਹੁਣ ਜਿਹੜੇ ਟੈਕਸ ਰੇਟ ਗੌਰਮੈਂਟ ਨੇ GST ਘਟਾਇਆ ਹੈ, ਇਹ 18% ਤੋਂ ਨਿਲ ਕਰ ਦਿੱਤਾ ਹੈ, ਯਾਨੀ ਕਿ ਜ਼ੀਰੋ ਕਰ ਦਿੱਤਾ ਹੈ। ਸਪੋਜ਼ ਅਗਰ ਤੁਸੀਂ ਲੱਖ ਰੁਪਇਆ ਪਹਿਲਾਂ ਇੰਸ਼ੋਰੈਂਸ ਦਾ ਪ੍ਰੀਮੀਅਮ ਪੇ ਕਰਦੇ ਸੀ, ਤਾਂ ਉਹਦੇ ਉੱਪਰ ਤੁਸੀਂ 18% ਟੈਕਸ ਦੇ ਕੇ, ਯਾਨੀ ਕਿ 1 ਲੱਖ ਦੀ ਥਾਂ 1,18,000 ਤੁਸੀਂ ਪੇ ਕਰਦੇ ਸੀ, 18,000 ਉਹਦੇ GST ਦੀ ਅਮਾਊਂਟ ਹੁੰਦੀ ਸੀ। ਹੁਣ ਉਹ GST zero ਕਰ ਦਿੱਤਾ ਹੈ, ਜੋ ਕਿ 22 ਸਤੰਬਰ, ਇਸ ਮਹੀਨੇ ਦੀ 22 ਤਰੀਕ ਤੋਂ ਲਾਗੂ ਹੈ। ਜੇ ਤੁਸੀਂ ਕੋਈ ਵੀ ਇੰਸ਼ੋਰੈਂਸ ਲੈਣਾ ਹੈ, ਹੈਲਥ ਜਾਂ ਲਾਈਫ ਇੰਸ਼ੋਰੈਂਸ ਕਿਸੇ ਵੀ ਕੰਪਨੀ ਦਾ ਲੈਣਾ ਹੈ, ਜੇ ਹੋ ਸਕਦਾ ਹੈ ਤੁਸੀਂ ਉਹ 21 ਤਰੀਕ ਤੱਕ ਉਸ ਨੂੰ ਟਾਲ ਦਿਓ, ਉਸ ਨੂੰ ਪੋਸਟਪੋਨ ਕਰ ਦਿਓ। ਤੁਸੀਂ ਉਹ ਇੰਸ਼ੋਰੈਂਸ 22 ਤਰੀਕ ਨੂੰ ਜਾਂ 22 ਤਰੀਕ ਤੋਂ ਜਦੋਂ ਮਰਜ਼ੀ ਬਾਅਦ ਵਿੱਚ ਲਓ, 22 ਤਰੀਕ ਤੋਂ ਤੁਹਾਨੂੰ ਜ਼ੀਰੋ ਉਹਦੇ ਉੱਪਰ GST ਲੱਗੇਗਾ, ਤੁਹਾਡਾ ਸਿੱਧਾ 18% ਦਾ ਫਾਇਦਾ ਹੋਵੇਗਾ। ਮੈਂ RickyGupta advocate, Sardulgarh, district Mansa, state Punjab. Mobile number ਮੇਰਾ 80542 11760 ਜੀ। Thank you.